Ravi Kahlon ਸਾਹਿਬ ਮੇਰੇ ਨਾਲ ਨੇ। ਪ੍ਰੀਮੀਅਰ ਅਤੇ ਰਵੀ ਕਾਹਲੋਂ, ਉਹਨਾਂ ਦਾ ਸਟਾਫ ਜਿਹੜਾ ਉਹ ਭਾਰਤ ਦਾ ਦੌਰਾ ਕਰਕੇ ਆਇਆ ਹੈ। ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਮਿਲ ਕੇ ਆਏ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਲੈ ਕੇ ਆਏ ਨੇ ਉਹ। ਮਿਨਿਸਟਰ ਕਾਹਲੋਂ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, welcome.
ਸਤਿ ਸ਼੍ਰੀ ਅਕਾਲ ਮਿਸਟਰ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਲਿਸਨਰਸ ਨੂੰ।
ਸਤਿ ਸ਼੍ਰੀ ਅਕਾਲ ਜੀ। ਕੁਛ ਮਿਲਿਆ ਵੀ, ਖਾਲੀ ਹੱਥ ਤੇ ਨਹੀਂ ਆ ਗਏ, ਕੋਈ ਡੀਲ ਕਰਕੇ ਲਿਆਏ ਹੋ?
ਮੋ ਮਿਸਟਰ ਥਿੰਦ, ਹਰੇਕ ਸਟੇਟ ਜਿਹੜੀ ਮੀਟਿੰਗ ਸਾਡੀ ਸੀ, ਥੋੜੀ ਥੋੜੇ ਡਿਫਰੈਂਟ ਰਿਜ਼ਲਟਸ ਆਏ ਆ। ਫੋਰ ਐਗਜ਼ਾਮਪਲ, ਅਸੀਂ ਕਾਫੀ ਇੰਡਸਟਰੀਅਲ ਕੰਪਨੀਆਂ ਨਾਲ ਮੀਟਿੰਗਸ ਕਰਾਈਆਂ ਤੇ ਸਾਨੂੰ ਪਤਾ ਵੀ ਇੰਡੀਆ ਦੀ ਇਕਨੋਮੀ ਆਲਮੋਸਟ 8% ਤੇ ਗਰੋ ਹੋ ਰਹੀ ਹੈ ਤੇ ਉਹ ਗਰੋਥ ਦੇ ਨਾਲ ਉਹਨਾਂ ਦੇ ਕਾਫੀ ਚੈਲੰਜਸ ਆ ਰਹੇ ਆ। ਚੈਲੰਜਸ ਉਹਨਾਂ ਦੇ ਇਹ ਆ ਵੀ ਇਨਫ ਐਨਰਜੀ ਨਹੀਂ ਹੈਗੀ ਉਹਨਾਂ ਕੋਲ ਆਪਣੀ ਇਕਨੋਮੀ ਨੂੰ ਫਿਊਲ ਕਰਨ ਲਈ। ਜਿਹੜੀ ਉਹਨਾਂ ਨੂੰ ਜਿਹੜੇ ਐਨਰਜੀ ਟ੍ਰਾਂਜੀਸ਼ਨ ਕਰਨਾ ਚਾਹੁੰਦੇ ਆ, ਕਾਰਾਂ ਡਿਫਰੈਂਟ ਬਣਾਉਣਾ ਚਾਹੁੰਦੇ ਆ, ਮੋਰ ਹਾਈਡਰੋਜਨ ਕਾਰਾਂ, ਉਹ ਟੈਕਨੋਲੋਜੀ ਦੇ ਨਾਲ ਨਾਲ ਕ੍ਰਿਟੀਕਲ ਮਿਨਰਲ ਚਾਹੀਦੇ ਆ। ਸੋ ਇੱਕ ਸਾਈਡ ਤੇ ਕਾਫੀ ਸਕਸੈਸਫੁਲ ਸੀ because ਜਿਹੜੀਆਂ ਉਹ ਮੇਜਰ ਕੰਪਨੀਆਂ ਆ ਇੰਡੀਆ ਵਿੱਚ, ਉਹ ਸਾਰੀਆਂ ਅੰਡਰਸਟੈਂਡ ਕਰਦੀਆਂ ਵੀ ਰਾਈਟ now Canada ਕੋਲ ਸਪਲਾਈ ਹੈਗਾ ਤੇ in fact many of them ਉਹਨਾਂ ਨੇ ਕਮਿਟਮੈਂਟ ਵੀ ਕੀਤੀ ਹੈ ਵੀ ਲੇਟਰ ਦਿਸ ਈਅਰ ਉਹ ਇੱਥੇ ਆਉਣਗੇ ਤੇ ਸਾਡੀ ਕੰਪਨੀਆਂ ਨਾਲ ਮਿਲ ਕੇ ਸਮਝ ਲਓ ਨੈਗੋਸ਼ੀਏਸ਼ਨਸ ਕਰਨਗੇ ਸੋ that
ਨਹੀਂ, ਉਹ ਤਾਂ ਤੁਹਾਡੀ ਗੱਲ ਬਿਲਕੁਲ 16 ਆਨੇ ਹੈ ਜੀ ਕਿ ਉਹ ਚਾਹੁੰਦੇ ਆ, ਯੈਸ, ਉਹਨਾਂ ਨੂੰ ਪਤਾ ਵੀ ਹੈ, ਪਰ ਕੋਈ ਡੀਲ ਹੋਈ? ਪ੍ਰੀਮੀਅਰ ਨੇ ਸਾਈਨ ਕੀਤੀ, ਉਧਰੋਂ ਉਹਨਾਂ ਨੇ ਸਾਈਨ ਕੀਤੀ, ਕੋਈ ਇਸ ਤਰ੍ਹਾਂ ਦੀ ਡੀਲ ਹੱਥ 'ਚ ਆਈ?
ਯੈਸ, ਸੋ ਬੈਂਗਲੌਰ ਵਿੱਚ ਸਾਡੀ ਇੱਕ ਐਗਰੀਮੈਂਟ ਸਾਈਨ ਹੋ ਗਈ ਆ, ਲੈਟਰ ਆਫ ਇੰਟੈਂਟ ਸਾਈਨ ਕੀਤਾ ਸੀ ਉਹਨਾਂ ਨਾਲ, ਸੋ that ਆਪਣੀ ਜਿਹੜੀਆਂ BC ਦੀ ਕੰਪਨੀਆਂ ਆ, ਲਾਈਫ ਸਾਇੰਸਸ ਵਿੱਚ ਟੈਕਨੋਲੋਜੀ ਕੰਪਨੀ ਜਿਹੜੇ ਆ, ਉਹ ਉਹਨਾਂ ਦੀ ਇੱਕ ਸਮਝੋ ਮਿਊਚੁਅਲ ਅੰਡਰਸਟੈਂਡਿੰਗ ਤੇ ਐਗਰੀਮੈਂਟ ਹੋ ਗਈ ਆ ਸੋ that ਸਾਡੀ ਕੰਪਨੀਆਂ ਉਹਨਾਂ ਨਾਲ ਕੋਆਪਰੇਟ ਕਰਨਗੇ। ਸੋ ਇੱਕ ਉੱਥੇ ਹੋ ਗਿਆ। ਸਾਡੇ ਜਿਹੜੀ ਰਿਸਰਚ ਯੂਨੀਵਰਸਿਟੀਜ਼ ਆ, ਸਾਡੇ UBC, SFU, ਉਹਨਾਂ ਨੇ ਹੁਣ 3 ਵੀਕਸ ਜਾਣਾ ਉੱਥੇ ਤੇ ਉੱਥੇ ਇੰਸਟੀਟਿਊਸ਼ਨਸ ਦੇ ਨਾਲ ਉਹਨਾਂ ਨੇ ਆਪਣੀ ਰਿਲੇਸ਼ਨਸ਼ਿਪਸ
ਨਹੀਂ, ਉਹ ਤਾਂ ਐਕਸਚੇਂਜ ਪ੍ਰੋਗਰਾਮ ਬਹੁਤ ਵਧੀਆ ਕੀਤਾ ਤੁਸੀਂ, ਮੈਮੋਰੈਂਡਮ ਆਫ ਅੰਡਰਸਟੈਂਡਿੰਗ ਸਾਈਨ ਕਰ ਲਿਆ, ਪਰ ਉਹ ਜਿਹੜੀ ਡੀਲ ਸੀ ਕਿ ਅਸੀਂ ਤੁਹਾਤੋਂ ਆਹ ਖਰੀਦਾਂਗੇ, ਤੁਸੀਂ ਸਾਤੋਂ ਆਹ ਖਰੀਦਿਓ, ਇੰਨੇ ਪੈਸੇ ਹੋਣਗੇ।
ਮਿਸਟਰ ਥਿੰਦ, ਉਹ ਜਿਹੜੀਆਂ ਇਹੋ ਜਿਹੀਆਂ ਨੈਸ਼ਨਲ ਡੀਲਾਂ ਉਹ ਫੈਡਰਲ ਗਵਰਨਮੈਂਟ ਕਰਦੇ ਆ। ਸੋ ਫੋਰ ਐਗਜ਼ਾਮਪਲ, ਉਹਨਾਂ ਨੇ ਹੁਣ ਚਾਈਨਾ ਗਏ ਆ, ਉਹਨਾਂ ਨੇ ਕਿਹਾ ਵੀ ਹੁਣ ਚਾਈਨਾ ਨਾਲ ਅਸੀਂ ਤੁਹਾਨੂੰ ਆਹ ਕਰਾਂਗੇ, ਤੁਹਾਡੇ ਨਾਲ, ਉਹ ਸਾਰੀ ਚੀਜ਼ਾਂ ਨੈਸ਼ਨਲ ਲੈਵਲ ਤੇ ਹੁੰਦੀਆਂ। ਸਾਡੀਆਂ ਪ੍ਰੋਵਿੰਸ਼ੀਅਲ ਲੈਵਲ ਤੇ ਸਾਡੀ ਐਗਰੀਮੈਂਟਸ ਇਹ ਹੁੰਦੀਆਂ, ਅਸੀਂ ਆਪਣੀ ਕੰਪਨੀਆਂ ਪ੍ਰੈਜ਼ੈਂਟ ਕਰਦੇ ਆ, ਉਹ ਆਪਣੀਆਂ ਕੰਪਨੀਆਂ ਪ੍ਰੈਜ਼ੈਂਟ ਕਰਦੇ ਆ ਤੇ ਅਸੀਂ ਉਹਨਾਂ ਦੀ ਰਿਲੇਸ਼ਨਸ਼ਿਪ ਬਣਾਉਂਦੇ ਆ। ਅਸੀਂ ਐਜ਼ ਅ ਪ੍ਰੋਵਿੰਸ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਪ੍ਰੋਵਿੰਸ ਤੋਂ ਆਹ ਚੀਜ਼ਾਂ ਬਾਏ ਕਰੋ, ਅਸੀਂ ਤੁਹਾਡੇ ਪ੍ਰੋਵਿੰਸ ਤੋਂ ਔਰ ਸਟੇਟ ਤੋਂ ਅਸੀਂ ਆਹ ਚੀਜ਼ਾਂ ਬਾਏ ਕਰਾਂਗੇ। ਇੱਦਾਂ ਪ੍ਰੋਵਿੰਸ਼ੀਅਲ ਲੈਵਲ ਤੇ ਇਹੋ ਜਿਹੇ ਰਿਲੇਸ਼ਨਸ਼ਿਪ ਨਹੀਂ ਹੁੰਦੇ।
ਮੇਨ ਸਾਡਾ ਫੋਕਸ ਹੁੰਦਾ ਵੀ ਉੱਥੇ ਇੰਡਸਟਰੀ ਨੂੰ ਆਪਣੀ ਇੰਡਸਟਰੀ ਨਾਲ ਪਾਰਟਨਰ ਕਰਨ ਲਈ। ਜਿਹੜੀ ਯੂਨੀਵਰਸਿਟੀ ਦੀ ਐਗਰੀਮੈਂਟ ਆ, ਇਹ ਬਹੁਤ ਇੰਪੋਰਟੈਂਟ ਆ। ਨੰਬਰ 1 ਇਸ਼ੂ ਜਿੱਥੇ ਵੀ ਅਸੀਂ ਗਏ ਸੀ, ਰਿਸਰਚ ਤੇ ਟੈਕਨੋਲੋਜੀ ਸ਼ੇਅਰਿੰਗ ਕਰਨ ਦੀ ਗੱਲਾਂ ਹੋਈਆਂ ਸੀ, ਉਹ ਇੰਪੋਰਟੈਂਟ ਸੀ। ਜਦੋਂ ਸਾਡੀ ਐਗਰੀਮੈਂਟ ਬੰਗਲੌਰ ਨਾਲ ਹੋ ਗਈ ਆ, ਹੁਣ paves the path for ਸਾਡੇ ਯੂਨੀਵਰਸਿਟੀਜ਼, SFU, UBC, ਉਹਨਾਂ ਦੇ ਨਾਲ ਪਾਰਟਨਰਸ਼ਿਪ। ਐਜੂਕੇਸ਼ਨ ਤੇ ਨਹੀਂ, ਐਜੂਕੇਸ਼ਨ ਆਫ ਕੋਰਸ ਇੰਪੋਰਟੈਂਟ ਆ, ਪਰ ਜਿਹੜੇ ਹੁਣ ਸਾਡੇ ਰਿਸਰਚਰਸ ਨਵੀਆਂ ਕੰਪਨੀਆਂ ਸ਼ੁਰੂ ਕਰ ਰਹੇ ਆ, ਉੱਥੇ ਵੀ ਰਿਸਰਚਰਸ ਕਰ ਰਹੇ ਆ, ਉਹਨਾਂ ਦੀ ਰਿਲੇਸ਼ਨਸ਼ਿਪ ਸਟਰੈਂਥਨ ਕਰਨ ਲਈ ਉਹ ਕਾਫੀ ਇੰਪੋਰਟੈਂਟ ਸੀ। ਤੇ of course different different areas ਵਿੱਚ ਸਾਡਾ ਡਿਫਰੈਂਟ ਫੋਕਸ ਸੀ। ਪੰਜਾਬ ਤੁਸੀਂ ਨੋਟ ਕੀਤਾ, ਸਾਡੀ ਮੀਟਿੰਗ ਚੀਫ ਮਿਨਿਸਟਰ ਨਾਲ ਸੀ। ਅ ਫਿਊ ਥਿੰਗਸ ਅਸੀਂ ਆਇਡੈਂਟੀਫਾਈ ਕੀਤੀਆਂ। ਇੱਕ, ਪੰਜਾਬ ਵਿੱਚ ਰਾਈਟ now ਜਦੋਂ ਉਹਨਾਂ ਦੀ ਇਲੈਕਟ੍ਰਿਸਿਟੀ ਰਨ ਕਰਦੀ ਆ, ਉਹ ਅਬਾਊਟ 18% ਆਪਣੀ ਪਾਵਰ ਲੂਜ਼ ਕਰਦੇ ਆ ਆਪਣੇ ਟ੍ਰਾਂਸਮਿਸ਼ਨ ਲਾਈਨ ਦੇ ਵਿੱਚ, ਤੇ BC ਵਿੱਚ ਅਸੀਂ ਅੰਡਰ 2% ਲੂਜ਼ ਕਰਦੇ ਆ। ਸੋ ਅਸੀਂ ਅਗਰੀ ਕੀਤਾ ਵੀ ਸਾਡੀ BC hydro ਉੱਥੇ ਜਾਣਗੇ, ਉਹਨਾਂ ਨਾਲ ਮੀਟਿੰਗਸ ਕਰਕੇ ਆਇਡੈਂਟੀਫਾਈ ਕਰਨਗੇ ਵੀ ਅਸੀਂ ਸਾਡੀ ਆਪਣੀ ਟੈਕਨੋਲੋਜੀ ਉੱਥੇ ਕਿੱਦਾਂ ਉਹਨਾਂ ਦੀ ਐਨਰਜੀ ਐਫੀਸ਼ੀਐਂਸੀ ਇੰਪਰੂਵ ਕਰ ਸਕਦੇ ਹਾਂ। ਸੋ ਇੱਕ ਕਾਫੀ ਇਕਨੋਮਿਕ ਓਪਰਚੁਨਿਟੀ BC hydro ਲਈ ਆ।
ਚੀਫ ਮਿਨਿਸਟਰ ਮਿਲੇ ਪੰਜਾਬ ਦੇ ਭਗਵੰਤ ਸਿੰਘ ਮਾਨ ਤੁਹਾਨੂੰ? ਕਿਵੇਂ ਰਿਹਾ ਤੁਹਾਡਾ ਉਹਨਾਂ ਨਾਲ?
ਹਾਂਜੀ, ਯੈਸ, ਸਾਡੀ ਮੀਟਿੰਗਸ ਹੋਈ ਉਹਨਾਂ ਨਾਲ। ਫੋਰ ਟੌਪਿਕਸ ਅਸੀਂ ਡਿਸਕਸ ਕੀਤੇ। ਫਰਸਟ, ਅਸੀਂ ਉਹਨਾਂ ਨੂੰ BC hydro ਦੀ ਗੱਲ ਕੀਤੀ ਤੇ ਉਹ ਕਹਿੰਦੇ ਸੀ ਯੈਸ, ਅਸੀਂ ਇੰਟਰਸਟਿਡ ਹਾਂ। Second, trades training, skills training, ਉਹ ਚਾਹੁੰਦੇ ਵੀ ਸਾਡੀਆਂ ਯੂਨੀਵਰਸਿਟੀਜ਼ ਉੱਥੇ ਸੈਟਅਪ ਹੋਣ ਸੋ that ਉਹਨਾਂ ਦੇ ਯੰਗ ਜਨਰੇਸ਼ਨ ਨੂੰ ਓਪਰਚੁਨਿਟੀਜ਼ ਮਿਲੇ। ਥਰਡ, ਅਸੀਂ ਆਫ ਕੋਰਸ
ਤੁਹਾਡੀ ਆਓ ਭਗਤ ਵੀ ਕੀਤੀ ਚੰਗੀ ਤਰ੍ਹਾਂ ਆਪਣੇ ਚੀਫ ਮਿਨਿਸਟਰ ਨੇ, ਭਗਵੰਤ ਸਿੰਘ ਮਾਨ ਨੇ ਤੁਹਾਨੂੰ ਚੰਗੀ ਤਰ੍ਹਾਂ ਮਾਣ ਸਤਿਕਾਰ ਦਿੱਤਾ?
Oh yes, ਮੈਂ ਤੇ ਇੰਪ੍ਰੈਸ ਸੀ ਐਕਚੁਅਲੀ ਵੀ ਚੀਫ ਮਿਨਿਸਟਰ ਦੀ ਇੰਨੀ ਨੌਲੇਜ ਸੀ ਵੀ BC ਵਿੱਚ ਕੀ ਹੋ ਰਿਹਾ, ਵੀ ਉਹਨਾਂ ਨੇ ਆਫ ਕੋਰਸ ਇੱਥੇ ਕਾਫੀ ਟਾਈਮ ਸਪੈਂਡ ਕੀਤਾ। ਸੋ ਉਹਨਾਂ ਨੇ BC ਦੀ ਕਾਫੀ ਡਿਸਕਸ਼ਨ ਹੋਈ, ਅਸੀਂ ਪੰਜਾਬ ਦੀ ਕਾਫੀ ਕੀਤੀ। ਐਗਰੀਕਲਚਰ ਆਬਵੀਅਸਲੀ ਬਹੁਤ ਇੰਪੋਰਟੈਂਟ ਟਾਪਿਕ ਸੀ ਉਹਨਾਂ ਲਈ ਤੇ ਇਨ ਪਾਰਟਿਕੂਲਰ ਪੰਜਾਬ।
ਉਹ ਰੈੱਡ FM ਸੁਣਦੇ ਰਹਿੰਦੇ ਆ ਜੀ?
ਹਾਂਜੀ, ਉਹ ਯੈਸ, ਸਾਡਾ ਰੇਡੀਓ ਸਟੇਸ਼ਨ ਸੁਣਦੇ ਸੀ। ਇਨਫੈਕਟ ਉਹਨਾਂ ਨੇ ਤੁਹਾਡਾ ਨਾਮ ਵੀ ਕਿਹਾ ਸੀ, ਕਹਿੰਦੇ ਸੀ ਵੀ ਮੈਂ ਮਿਸਟਰ ਥਿੰਦ ਦੀ ਰੇਡੀਓ ਪ੍ਰੋਗਰਾਮ ਕਦੀ ਕਦੀ ਲਿਸਨ ਕਰਦਾ। ਮੈਂ ਕਿਹਾ ਵੀ that's impressive ਵੀ ਤੁਹਾਨੂੰ ਕਰੰਟ ਅਫੇਅਰਸ ਦਾ ਪਤਾ ਇੱਥੇ BC ਦਾ। ਤੇ ਅਸੀਂ ਐਗਰੀਕਲਚਰ ਦੀ ਗੱਲ ਕੀਤੀ, ਸਾਡੇ ਪੰਜਾਬ ਯੂਨੀਵਰਸਿਟੀ ਤੇ ਸਾਡੇ SFU ਤੇ ਕੁਆਂਟਲੈਂਡ ਅਸੀਂ ਕਿੱਦਾਂ ਰਿਲੇਸ਼ਨਸ਼ਿਪ ਬਣਾ ਸਕਦੇ ਹਾਂ। ਤੇ ਲਾਸਟਲੀ ਉਹਨਾਂ ਨੇ ਕਿਹਾ ਵੀ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਉੱਥੇ ਵੀ ਕੈਨੇਡਾ ਤੋਂ, BC ਤੋਂ ਜਿਹੜੇ ਬਿਜ਼ਨਸ ਲੀਡਰ ਜਿਹੜੇ ਪਰਹੈਪਸ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਉਹ ਕਹਿੰਦੇ ਵੀ ਅਸੀਂ ਸਪੈਸ਼ਲ ਪ੍ਰੋਗਰਾਮ ਬਣਾਵਾਂਗੇ ਸੋ that ਜਿਹੜੇ ਸਾਡੇ ਬਿਜ਼ਨਸ ਪੀਪਲ ਆ ਪੰਜਾਬ ਜਾ ਕੇ ਸੈਟਅਪ ਕਰ ਸਕਦੇ, ਉਹਨਾਂ ਲਈ ਪਾਥ ਈਜ਼ੀ ਹੋਊਗਾ। ਤੇ ਉਹ ਇਨਫੋਰਮੇਸ਼ਨ ਸਾਨੂੰ ਦੇ ਕੇ ਅਸੀਂ ਇਨ ਦ ਫਾਲ ਜ਼ਿਆਦਾ ਇਲੈਬੋਰੇਟ ਕਰਾਂਗੇ। ਇੱਕ ਫੋਰਮ ਹੋ ਰਿਹਾ, ਇੱਕ ਕਾਨਫਰੰਸ ਹੋ ਰਿਹਾ, ਅਸੀਂ ਆਪਣੇ ਅਫੀਸ਼ੀਅਲ ਭੇਜਾਂਗੇ ਮਾਰਚ ਵਿੱਚ। ਬਟ ਉਹਨਾਂ ਦਾ ਕਾਫੀ ਇੰਟਰਸਟ ਸੀ BC ਵਿੱਚ ਕੰਪਨੀਆਂ ਉੱਥੇ ਇਨਵੈਸਟਮੈਂਟ ਕਰਨ।
ਤੁਸੀਂ ਤਾਂ ਭਗਵੰਤ ਮਾਨ ਨਾਲ ਪੰਜਾਬੀ 'ਚ ਗੱਲਾਂ ਕਰਦੇ ਹੋਣੇ ਹੋ ਫਿਰ?
ਹਾਂਜੀ, ਪੰਜਾਬੀ 'ਚ ਗੱਲਾਂ ਕੀਤੀਆਂ ਤੇ ਉਹਨਾਂ ਦੇ ਮਿਨਿਸਟਰਸ ਵੀ ਨਾਲ ਸੀ ਤੇ ਆਫ ਕੋਰਸ ਉਹ ਕਾਫੀ ਹੈਪੀ ਸੀ because ਉਹਨਾਂ ਦੀ ਵੀ ਇਹ ਰਿਲੇਸ਼ਨਸ਼ਿਪ ਬਹੁਤ ਇੰਪੋਰਟੈਂਟ ਆ। ਸਾਡੇ ਕਮਿਊਨਿਟੀ ਤੋਂ ਲੋਕੀ ਕਾਫੀ ਉੱਥੇ ਜਾ ਰਹੇ ਆ ਤੇ ਉਹਨਾਂ ਦਾ ਮੇਨ ਫੋਕਸ ਵੀ ਸਾਡੀ ਕਮਿਊਨਿਟੀ ਇੱਥੇ ਸਕਸੈਸਫੁਲ ਹੋਵੇ, ਪਰ ਆਲਸੋ ਉਹ ਚਾਹੁੰਦੇ ਵੀ ਪੀਪਲ ਭੁੱਲਣ ਨਾ ਤੇ ਆਪਣੇ ਪੰਜਾਬ ਦੀ ਕਨੈਕਸ਼ਨ ਨਾ ਭੁੱਲਣ ਤੇ ਉੱਥੇ ਵੀ ਇਨਵੈਸਟਮੈਂਟਸ ਮੇਕ ਕਰੋ, ਉੱਥੇ ਵੀ ਓਪਰਚੁਨਿਟੀਜ਼ ਕ੍ਰੀਏਟ ਕਰੋ। ਤੇ ਅਸੀਂ ਅਗਰੀ ਕੀਤਾ ਸੀ ਉਹਨਾਂ ਨਾਲ ਵੀ ਅਸੀਂ ਇਹ ਸਟੈਪਸ ਫੋਲੋ ਅਪ ਕਰਾਂਗੇ।
ਕੋਈ ਇਹ ਗੱਲ ਵੀ ਚੱਲੀ ਬਈ ਹੁਣ ਆਪਾਂ ਅਮਰੀਕਾ ਤੋਂ ਪਰੇ ਹਟ ਰਹੇ ਹਾਂ, ਅਮਰੀਕਾ ਤੋਂ ਸੰਤਰੇ ਲਿਆਉਣ ਦੀ ਬਜਾਏ ਉੱਥੋਂ ਬਠਿੰਡੇ ਤੋਂ ਕਿੰਨੂ ਲਿਆਏ ਜਾਣ, ਸੰਤਰੇ, ਔਰੇਂਜਸ ਉੱਥੋਂ ਲਿਆਂਦੇ ਜਾਣ?
ਯੈਸ, ਕਾਫੀ ਡਿਸਕਸ਼ਨ ਹੋਈ ਉਹਨਾਂ ਨਾਲ। Overall across India number 1 issue ਇਹ ਸੀ, ਸਾਰਿਆਂ ਨੂੰ ਪਤਾ ਵੀ ਜਿਹੜਾ ਵਰਲਡ ਗਲੋਬਲ ਟ੍ਰੇਡਿੰਗ ਆਰਡਰ ਆ, ਜਿਹੜਾ ਅਸੀਂ ਕਹਿੰਦੇ ਆ, ਜਿੱਥੇ ਸਾਡੀ ਹਿਸਟੋਰਿਕ ਰਿਲੇਸ਼ਨਸ਼ਿਪਸ ਹੁੰਦੀਆਂ, ਉਹ ਸਾਰੀਆਂ ਚੇਂਜ ਹੋ ਰਹੀਆਂ। ਜਿਹੜੀ ਵੀ ਸਟੇਟ ਤੇ ਗਏ ਸੀ, ਸਾਰੇ ਸੇਮ ਗੱਲ ਸਾਨੂੰ ਕਹਿ ਰਹੇ ਸੀ ਵੀ ਸਾਰੇ ਗਲੋਬਲ ਅਲਾਇੰਸ ਚੇਂਜ ਹੋ ਰਿਹਾ ਤੇ that's why ਇਹ ਨਹੀਂ ਸੀ ਵੀ ਅਸੀਂ ਉੱਥੇ ਜਾ ਰਹੇ ਸੀ ਵੀ ਤੁਸੀਂ ਪਲੀਜ਼ ਸਾਡਾ ਬਿਜ਼ਨਸ ਕਰੋ। ਨੋ, ਉਹਨਾਂ ਦਾ ਇੰਟਰਸਟ ਵੀ ਸੀ ਵੀ ਅਸੀਂ ਸਟੇਬਲ ਜੁਰਿਸਡਿਕਸ਼ਨ ਨਾਲ ਕਿੱਦਾਂ ਰਿਲੇਸ਼ਨਸ਼ਿਪ ਕਰੀਏ। ਪੰਜਾਬ ਵਿੱਚ ਯੈਸ, ਉੱਥੇ ਪ੍ਰੋਡਿਊਸ ਬਿਲਡ ਹੋ ਰਿਹਾ, ਅਸੀਂ ਕਿੱਦਾਂ ਸ਼ੇਅਰ ਕਰ ਸਕਦੇ ਹਾਂ। ਬਲੂਬੇਰੀ ਦੀ ਕਾਫੀ ਗੱਲਾਂ ਹੋਈਆਂ, ਕਹਿੰਦੇ ਸੀ ਵੀ ਬਲੂਬੇਰੀ ਸਾਡਾ ਇੰਟਰਸਟ ਕਾਫੀ ਆ। ਉਹਨਾਂ ਦੀ ਚੈਲੰਜ ਐਗਰੀਕਲਚਰ ਦੇ ਇਹ ਸੀ ਵੀ ਸਾਨੂੰ ਜ਼ਿਆਦਾ ਫੂਡ ਪ੍ਰੋਡਿਊਸ ਕਰਨਾ ਪੈਣਾ ਤੇ ਪਾਣੀ ਘੱਟ ਯੂਜ਼ ਕਰਨਾ ਪੈਣਾ। ਸੋ ਅਸੀਂ ਐਗਰੀ ਕੀਤਾ ਸੀ ਵੀ ਅਸੀਂ ਆਪਣੀ ਰਿਸਰਚ ਉਹਨਾਂ ਦੇ ਨਾਲ ਕੰਬਾਈਨ ਕਰਾਂਗੇ ਵੀ ਅਸੀਂ ਆਪਣੇ ਪਲਾਂਟਸ, ਆਪਣੇ ਸਪੀਸੀਜ਼ ਕਿੱਦਾਂ ਗਰੋ ਕਰ ਸਕਦੇ ਹਾਂ ਲੈਸ ਪਾਣੀ ਦੇ ਨਾਲ, ਸੋ that ਸਾਰੇ ਦੋਨੇ ਸਾਡੇ ਜੁਰਿਸਡਿਕਸ਼ਨ ਸਕਸੈਸਫੁਲ ਹੋ ਜਾਣਗੇ। ਸੋ ਵੈਰੀ, ਮੈਂ ਕਹਿੰਦੀ ਜਿੰਨਾ ਮੈਂ ਕਹਿ ਸਕਦਾ ਵੀ ਬਹੁਤ ਪੋਜ਼ਿਟਿਵ ਰਿਲੇਸ਼ਨਸ਼ਿਪ ਸਾਡੀ ਸੀ ਪੰਜਾਬ ਦੇ ਨਾਲ। ਈਵਨ ਅਸੀਂ ਚੀਫ ਮਿਨਿਸਟਰ ਹਰਿਆਣਾ ਨਾਲ ਵੀ ਮਿਲੇ ਸੀ, ਉਹਨਾਂ ਨਾਲ ਵੀ ਕਾਫੀ ਸਾਡੀ ਡਿਸਕਸ਼ਨ ਹੋਈ ਐਗਰੀਕਲਚਰ ਪਰ ਟੈਕਨੋਲੋਜੀ ਦੇ ਵਿੱਚ। ਸੋ ਬਹੁਤ ਸਾਡਾ ਫੋਕਸ ਸੀ ਹਰੇਕ ਸਟੇਟ ਦੇ ਨਾਲ, ਡਿਫਰੈਂਟ ਡਿਫਰੈਂਟ ਸਟੇਟਸ ਨਾਲ। ਐਵਰੀ ਸਟੇਟ ਵਿੱਚ ਥੋੜਾ ਡਿਫਰੈਂਟ ਫੋਕਸ ਸੀ, ਪਰ ਸਾਨੂੰ ਮੈਂ ਕਹਿੰਦੀ ਪੋਜ਼ਿਟਿਵ ਰਿਸਪਾਂਸ ਆਇਆ ਵੀ ਤੁਸੀਂ ਆਏ ਹੋ ਤੇ ਮੇਨ ਉਹਨਾਂ ਦਾ ਕੁਐਸਚਨ ਸੀ, ਤੁਸੀਂ ਆਏ ਹੋ ਪਰ ਤੁਸੀਂ ਵਾਪਸ ਆਓਗੇ, ਤੁਸੀਂ ਇੱਥੇ ਲੌਂਗ ਟਾਈਮ ਲਈ ਹੋ ਕਿ ਸ਼ਾਰਟ ਟਾਈਮ ਲਈ ਹੋ? ਤੇ ਸਾਡੀ ਕਮਿਟਮੈਂਟ ਸੀ ਵੀ ਅਸੀਂ as a province state level ਦੇ ਨਾਲ ਰਿਲੇਸ਼ਨਸ਼ਿਪਸ ਕਾਫੀ ਸਟਰੋਂਗ ਰੱਖਾਂਗੇ।
ਅੱਛਾ, ਜਦੋਂ ਤੁਸੀਂ ਦਿੱਲੀ ਮਿਲੇ, ਮੇਰਾ ਖਿਆਲ ਹੈ ਮਿਨਿਸਟਰ ਪੁਰੀ ਹੋਰਾਂ ਨੂੰ ਮਿਲੇ ਸੋ ਤੇ ਹੋਰ ਵੀ ਉੱਥੇ ਮੰਤਰੀਆਂ ਨੂੰ ਮਿਲੇ ਹੋ, ਜਿਹੜੀ ਐਕਸਟੋਰਸ਼ਨ ਦੀ ਗੱਲ ਚੱਲੀ ਉੱਥੇ ਵੀ ਐਕਸਟੋਰਸ਼ਨ ਜਿਹੜੀਆਂ ਹੋ ਰਹੀਆਂ ਨੇ, ਉਹਦਾ ਇੰਡੀਆ ਨਾਲ ਸੰਬੰਧ ਦੱਸਿਆ ਗਿਆ, ਸੋ ਇਸ ਤਰ੍ਹਾਂ ਦੀ ਕੋਈ ਗੱਲਬਾਤ ਤੁਰੀ ਸੀ?
ਮੇਰੀ ਮੀਟਿੰਗਸ ਉਹਨਾਂ ਨਾਲ ਨਹੀਂ ਹੋਈ। ਮੈਂ ਐਕਚੁਅਲੀ ਬੰਗਲੌਰ ਸੀ, ਸੋ ਮੇਰੀ ਮੀਟਿੰਗ ਸਟੇਟ ਅਫੀਸ਼ੀਅਲਸ ਨਾਲ ਸੀ। ਸੋ ਮੈਂ ਐਗਜ਼ੈਕਟਲੀ ਉਸ ਮੀਟਿੰਗ ਵਿੱਚ ਜਿਹੜੀ ਡਿਸਕਸ਼ਨ ਹੋਈ, ਮੈਨੂੰ ਪਤਾ ਨਹੀਂ, ਮੈਂ ਰੂਮ ਵਿੱਚ ਨਹੀਂ ਸੀ। ਪਰ ਮੈਂ ਇਹ ਕਹਿ ਰਿਹਾ ਸੀ ਵੀ ਜਿਹੜੀ ਮੇਰੀ ਇੱਕ ਅਫੀਸ਼ੀਅਲ ਮੀਟਿੰਗ ਹੋਈ ਸੀ ਫੈਡਰਲ ਅਫੀਸ਼ੀਅਲ ਦੇ ਨਾਲ at a reception, of course ਇਹ ਟੌਪਿਕ ਆਇਆ ਸੀ।
ਅਸੀਂ ਉਹਨਾਂ ਨਾਲ ਸ਼ੇਅਰ ਕੀਤਾ ਸੀ ਵੀ ਆਬਵੀਅਸਲੀ ਸਾਨੂੰ ਕੰਸਰਨ ਆ, ਸਾਡੀ ਪਾਪੂਲੇਸ਼ਨ ਦਾ ਕੰਸਰਨ ਆ, ਤੇ ਪ੍ਰੀਮੀਅਰ ਨੇ ਕਲੀਅਰ ਮੈਂ ਕੀਤਾ ਸੀ ਉੱਥੇ ਵੀ ਇੱਥੇ ਵੀ ਵੀ ਜਿਹੜਾ ਹੁਣ ਕੋਰਟ ਕੇਸ ਹੋ ਰਿਹਾ ਮਿਸਟਰ ਰਿੱਝਰ ਫੈਮਿਲੀ, ਉਹ ਸਾਡੀ ਪ੍ਰਾਇਓਰਟੀ ਆ। ਅਸੀਂ ਜਸਟਿਸ ਚਾਹੁੰਦੇ ਆ ਤੇ ਜਿੰਨੀ ਇਨਫੋਰਮੇਸ਼ਨ ਫੈਡਰਲ ਗਵਰਨਮੈਂਟ ਤੋਂ ਹੈਗੀ ਆ, ਅਸੀਂ ਐਕਸਪੈਕਟ ਕਰਦੇ ਆ ਵੀ ਉਹ ਪਬਲਿਕ ਆਵੇ, because ਇਹ ਟ੍ਰਾਂਸਪੇਰੈਂਸੀ ਸਾਨੂੰ ਪਬਲਿਕ ਲਈ ਚਾਹੀਦੀ ਆ। ਨਿਊਜ਼ ਰਿਪੋਰਟਸ ਆਈ ਸੀ ਜਦੋਂ ਅਸੀਂ ਗਏ ਸੀ, RCMP memo etcetera, but ਜਿੰਨੀ ਸਾਡੀ ਕਲੀਅਰੈਂਸ ਹੋਈ ਆ ਫੈਡਰਲ ਅਫੀਸ਼ੀਅਲਸ ਨਾਲ, ਜਾਣ ਦੇ ਪਹਿਲਾਂ ਅਸੀਂ highest level of intelligence officers ਨਾਲ ਮਿਲੇ ਆ ਕੈਨੇਡੀਅਨ ਗਵਰਨਮੈਂਟ ਤੋਂ। ਉਹਨਾਂ ਨੇ ਐਟ ਨੋ ਪੁਆਇੰਟ ਰੇਜ਼ ਕੀਤੇ ਐਨੀ ਇਸ਼ੂਜ਼। ਅਸੀਂ ਪੁੱਛਿਆ ਵੀ ਉਹਨਾਂ ਨੂੰ ਤੇ ਕਹਿੰਦੇ ਵੀ ਇਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਨਹੀਂ ਇਸ ਟਾਈਮ ਤੁਹਾਡੇ ਲਈ ਸ਼ੇਅਰ ਕਰਨ ਲਈ। ਸੋ ਜੇ ਉਹਨਾਂ ਕੋਲ ਹੈਗੀ ਆ, ਅਸੀਂ welcome ਕਰਦੇ ਆ, ਬਟ ਐਟ this point ਉਹ ਇਨਫੋਰਮੇਸ਼ਨ ਨਹੀਂ ਦਿੱਤੀ।
Ravi Kahlon ਸਾਹਿਬ, ਤੁਹਾਨੂੰ ਪਤਾ ਹੀ ਹੈ ਇੱਥੇ ਐਕਸਟੋਰਸ਼ਨਸ ਤਾਂ ਚੱਲੀ ਜਾ ਰਹੀਆਂ ਲਗਾਤਾਰ, ਲਾਅ ਐਂਡ ਆਰਡਰ the situation ਖਰਾਬ ਆ। ਛੋਟੇ ਛੋਟੀਆਂ ਜਿਹੜੇ ਸ਼ਹਿਰ ਨੇ, ਈਵਨ ਵਿਨੀਪੈਗ ਵਰਗੀ ਪੁਲਿਸ ਕੋਲੇ ਵੀ ਹੈਲੀਕਾਪਟਰ ਆ। ਤੁਹਾਡੇ ਕੋਲ ਪਾਵਰ ਆ, ਹੁਣ ਇੱਕ ਹੈਲੀਕਾਪਟਰ ਹੀ ਲੈ ਦਿਓ। ਜੇ ਨਹੀਂ ਖਰੀਦ ਸਕਦੇ, ਲੀਜ਼ ਕਰਕੇ ਹੀ ਦੇ ਦਿਓ ਪੁਲਿਸ ਨੂੰ। ਸ਼ੇਅਰ ਕਰ ਰਹੇ ਨੇ ਉਹ ਸਾਰੀ ਲੋਅਰ ਮੇਨਲੈਂਡ ਨਾਲ, ਵਾਰੀ ਨਹੀਂ ਆਉਂਦੀ ਕਦੇ। ਸੋ ਬਹੁਤ ਲੋਕ ਰਹਿੰਦੇ ਇੱਥੇ, ਐਕਸਟੋਰਸ਼ਨ ਤੋਂ ਬੜੇ ਤੰਗ ਨੇ। ਤੁਸੀਂ ਹੁਣ ਇਕਨੋਮਿਕ ਗਰੋਥ ਦੇ ਮਿਨਿਸਟਰ ਹੋ, ਇਕਨੋਮਿਕ ਗਰੋਥ ਕਿੱਥੋਂ ਹੋਣੀ ਹੈ? ਲੋਕ ਤਾਂ ਡਰੇ ਬੈਠੇ ਆ, ਬਿਜ਼ਨਸ ਕਮਿਊਨਿਟੀ ਤਾਂ ਸਹਿਮੀ ਹੋਈ ਆ। ਹੈਲੀਕਾਪਟਰ ਲੈ ਕੇ ਦੇ ਸਕਦੇ ਹੋ ਇੱਕ ਛੋਟਾ ਜਿਹਾ?
ਯਾ ਮਿਸਟਰ ਸਿੰਘ, ਤੁਹਾਡਾ ਜਿਹੜਾ ਕੰਸਰਨ ਤੁਸੀਂ ਰੇਜ਼ ਕੀਤਾ, ਇਹ ਗੁੱਡ ਵਨ ਆ। ਮੈਂ ਫੋਲੋ ਅਪ ਕਰੂੰਗਾ। ਜੇ ਸਾਡੇ ਪੁਲਿਸ ਅਫੀਸ਼ੀਅਲਸ ਕਹਿੰਦੇ ਆ ਵੀ ਉਹਨਾਂ ਨੂੰ ਹੈਲੀਕਾਪਟਰ ਚਾਹੀਦਾ, ਤੇ ਫਿਰ ਆਫ ਕੋਰਸ ਅਸੀਂ ਇੱਕ ਪਰਸੂ ਕਰਾਂਗੇ। ਅਸੀਂ ਉਹਨਾਂ ਨੂੰ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਆ ਇਹ ਇਨਵੈਸਟੀਗੇਸ਼ਨ ਕਰਨ ਲਈ, ਪੀਪਲ ਜਿਹੜੇ ਕਰ ਰਹੇ ਆ ਉਹਨਾਂ ਨੂੰ ਕੈਚ ਕਰਨ ਲਈ, ਤੁਸੀਂ ਸਾਨੂੰ ਦੱਸੋ।
ਡੁੱਬੀ ਤੇ ਤਾਂ ਜੇ ਸਾਹ ਨਾ ਆਇਆ। ਸਾਡੇ ਪੁਲਿਸ ਚੀਫ ਤੋਂ ਘਬਰਾਉਂਦੇ ਆ, ਉਹ ਕਹਿੰਦੇ ਤੁਸੀਂ ਨਾਰਾਜ਼ ਨਾ ਹੋ ਜਾਓ, ਇਸ ਕਰਕੇ ਮੰਗਦੇ ਨਹੀਂ। ਔਰ ਬਾਕੀ ਰਿਸੋਰਸਸ ਜਿਹੜੇ ਆ ਉਹ ਚਾਹੀਦੇ ਆ ਪੁਲਿਸ ਨੂੰ। ਪੁਲਿਸ ਤਾਂ ਚਾਹੁੰਦੀ ਆ ਕਿਉਂਕਿ ਉਹਨਾਂ ਦੀ ਪੁਲਿਸ ਜਿਹੜੇ ਆਫੀਸਰਸ ਨੇ, ਉਹਨਾਂ ਦੀ ਜੌਬ ਸੌਖੀ ਹੋ ਜਾਏ।
ਮਿਸਟਰ ਸਿੰਘ, ਜਿੰਨਾ ਟਾਈਮ ਮੇਰਾ ਕਦੀ ਪੁਲਿਸ ਨਾਲ ਡਿਸਕਸ਼ਨ ਹੋਈ ਆ, ਮੈਂ ਕਦੀ ਨਹੀਂ ਨੋਟਿਸ ਕੀਤਾ ਵੀ ਉਹ ਹੈਜ਼ਿਟੈਂਟ ਆ ਔਰ ਸਾਨੂੰ ਜੇ ਉਹਨਾਂ ਨੂੰ ਕੋਈ ਚੀਜ਼ ਚਾਹੀਦੀ ਆ ਉਹ ਡਰਦੇ ਆ ਕਹਿਣ ਲਈ। ਇਹ ਕਦੀ ਨਹੀਂ ਮੇਰਾ ਐਕਸਪੀਰੀਅੰਸ ਹੋਇਆ। ਇਨਫੈਕਟ ਉਹ ਤੁਹਾਡੇ ਰੇਡੀਓ ਸਟੇਸ਼ਨ ਤੇ ਆ ਜਾਂਦੇ ਆ ਤੇ ਦੱਸ ਦਿੰਦੇ ਆ ਕਿਹੜੀ ਚੀਜ਼ ਚਾਹੀਦੀ ਉਹਨਾਂ ਨੂੰ, ਕਿਹੜੀ ਨਹੀਂ ਚਾਹੀਦੀ। ਜੇ ਉਹਨਾਂ ਨੂੰ ਚਾਹੀਦਾ ਇਹ ਰਿਸੋਰਸ, ਤੇ ਫਿਰ ਫਸਟ ਫਾਰ ਸ਼ੋਰ ਮੈਂ ਆਪਣੇ ਕੋਲੀਗਸ ਨਾਲ ਇਹ ਪਰਸੂ ਕਰੂੰਗਾ, ਪਰ ਇਹ ਮੈਨੂੰ ਫੋਲੋ ਅਪ ਕਰਨਾ ਪੈਣਾ because ਮੈਂ ਐਟ this point ਮੈਂ ਸੁਣਿਆ ਨਹੀਂ ਉਹਨਾਂ ਤੋਂ ਵੀ ਇਹ ਉਹਨਾਂ ਦੀ ਰਿਸੋਰਸ ਉਹਨਾਂ ਨੂੰ ਚਾਹੀਦਾ ਇਸ ਟਾਈਮ।
ਤੁਹਾਨੂੰ ਉਹਨਾਂ ਤੋਂ ਲਿਖਤੀ ਰਿਕੁਐਸਟ ਚਾਹੀਦੀ ਆ, ਰਿਟਨ ਰਿਕੁਐਸਟ ਚਾਹੀਦੀ ਆ?
ਵੈਲ, ਦੇਖੋ, ਮੈਂ ਡਾਇਰੈਕਟਲੀ ਪੁਲਿਸ ਦੇ ਨਾਲ ਗੱਲ ਨਹੀਂ ਕਰਦਾ because solicitor general ਤੇ ਅਟਾਰਨੀ ਜਨਰਲ ਉਹਨਾਂ ਦੀ ਰਿਸਪੌਂਸਿਬਿਲਟੀ ਆ। ਪਰ ਜੇ ਉਹ ਕਹਿਣਗੇ ਵੀ ਯੈਸ, ਸਾਨੂੰ ਰਿਸੋਰਸ ਚਾਹੀਦਾ, ਆਹ ਚਾਹੀਦਾ, ਪੀਪਲ ਚਾਹੀਦੇ ਆ, then of course ਉਹ ਸੋਲਿਸਿਟਰ ਜਨਰਲ ਕੋ ਰਿਕੁਐਸਟ ਜਾਂਦਾ ਤੇ ਫਿਰ ਅਸੀਂ ਐਡਵਾਂਸ ਕਰਦੇ ਹਾਂ। ਇਹ ਇਸ਼ੂ ਤੁਹਾਨੂੰ ਪਤਾ ਆਫ ਕੋਰਸ ਮੇਜਰ ਕੰਸਰਨ ਆ ਸਾਡੇ ਲਈ। ਨਾਰਥ ਡੈਲਟਾ ਵਿੱਚ ਵੀ ਕਾਫੀ ਸ਼ੂਟਿੰਗਸ ਹੋਈਆਂ, ਟੌਪ ਆਫ ਮਾਈਂਡ ਇਸ਼ੂ ਸਾਰਿਆਂ ਲਈ। ਤੇ ਐਜ਼ ਮੈਂ ਆਪਣੇ ਕੱਲ ਕੋਲੀਗ ਨਾਲ ਓਨਟਾਰੀਓ 'ਚ ਗੱਲ ਕਰ ਰਿਹਾ ਸੀ, ਬਰੈਂਪਟਨ 'ਚ ਵੀ ਸ਼ੂਟਿੰਗ ਹੋ ਰਹੀਆਂ। ਸੋ ਇਹ ਸਾਰੇ ਕਮਿਊਨਿਟੀਜ਼ ਚਾਹੁੰਦੇ ਵੀ ਇਹ ਇਸ਼ੂ ਐਡਰੈਸ ਹੋ ਜਾਵੇ ਤੇ ਜੇ ਰਿਸੋਰਸਸ ਚਾਹੀਦੇ ਆ ਤੇ ਅਸੀਂ ਪ੍ਰਾਇਓਰਟਾਈਜ਼ ਜ਼ਰੂਰ ਕਰਾਂਗੇ।
ਆਫਟਰ ਆਲ ਇਹ ਹੁਣ ਮਿਊਨਿਸਪਲ ਪੁਲਿਸ ਹੈ, ਜੇ ਮੇਅਰ ਤੁਹਾਨੂੰ ਚਿੱਠੀ ਲਿਖ ਕੇ ਭੇਜੇ ਕਿ ਸਾਡੀ ਪੁਲਿਸ ਨੂੰ ਹੈਲੀਕਾਪਟਰ ਲੀਜ਼ ਕਰਕੇ ਦੇ ਦਿਓ, ਤੇ ਹੋ ਸਕਦਾ ਫਿਰ?
I don't know, mayor ਨੇ ਜੇ ਪੁਲਿਸ ਕਹਿੰਦੇ ਆ ਉਹਨਾਂ ਨੂੰ ਚਾਹੀਦਾ ਤੇ ਅਸੀਂ ਜ਼ਰੂਰ ਪ੍ਰਾਇਓਰਟਾਈਜ਼ ਕਰਾਂਗੇ। ਜੇ ਕੁਆਇਟ ਫਰੈਂਕਲੀ ਮੇਅਰ ਨੇ ਤੇ ਕੋਈ ਚੀਜ਼ ਵੀ ਲਿਖ ਸਕਦੀ ਆ, I don't know. End of the day police ਨੇ ਇਨਵੈਸਟੀਗੇਟ ਕਰਨਾ ਤੇ ਜੇ ਉਹਨਾਂ ਦੀ ਪ੍ਰਾਇਓਰਟੀ ਆ ਫਿਰ ਅਸੀਂ ਪ੍ਰਾਇਓਰਟਾਈਜ਼ ਕਰਾਂਗੇ।
ਅਖੀਰ ਦੇ ਵਿੱਚ ਕਾਹਲੋਂ ਸਾਹਿਬ, ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ ਅੱਜ?
ਉਹ ਮਿਸਟਰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੀ ਕਮਿਊਨਿਟੀ ਸੇਫਟੀ ਮੋਸਟ ਇੰਪੋਰਟੈਂਟ ਆ। ਕਾਫੀ ਲੋਕੀ ਮੈਨੂੰ ਕਹਿ ਰਹੇ ਵੀ ਇਹ ਜਿਹੜੇ ਸ਼ੂਟਿੰਗਸ, ਐਕਸਟੋਰਸ਼ਨ, ਇਹ ਮੇਜਰ ਕੰਸਰਨ ਆ, ਸਾਡੇ ਲਈ ਵੀ ਮੇਜਰ ਕੰਸਰਨ ਆ। ਇਨ ਫੈਕਟ ਇਹ ਕਨਵਰਸੇਸ਼ਨ ਸਾਰੀ ਕੰਟਰੀ ਵਿੱਚ ਹੋ ਰਹੀ ਆ, ਪਰ ਅਸੀਂ ਦੋਨੇ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ। ਇਹ ਇਸ਼ੂ ਐਡਰੈਸ ਕਰਨਾ ਪੈਣਾ, ਪਰ ਆਲਸੋ ਜਿਹੜਾ ਵਰਲਡ ਦੀ ਇਕਨੋਮੀ, ਤੁਸੀਂ ਕਹੋ ਗਲੋਬਲ ਸਿਕਿਉਰਿਟੀ, BC ਦੀ ਸਿਕਿਉਰਿਟੀ, ਇਕਨੋਮਿਕ ਸਿਕਿਉਰਿਟੀ ਤੇ ਕੈਨੇਡਾ ਦੀ ਇਕਨੋਮਿਕ ਸਿਕਿਉਰਿਟੀ, ਉਹ ਵੀ ਸਾਨੂੰ ਐਡਰੈਸ ਕਰਨੀ ਪੈਣੀ ਆ। ਦੋਨੀਆਂ ਸੇਮ ਟਾਈਮ ਤੇ ਸਾਨੂੰ ਇਹ ਐਡਵਾਂਸ ਕਰਨਾ ਪਊਗਾ।
ਰਵੀ ਕਾਹਲੋਂ ਜੀ, ਬਹੁਤ ਮਿਹਰਬਾਨੀ ਐਂਡ ਗੁੱਡ ਲੱਕ, ਤੁਹਾਡੀ ਸਿਹਤ ਠੀਕ ਰਹੀ। ਮੇਰਾ ਖਿਆਲ ਆਪਾਂ ਫੇਰ ਕਿਸੇ ਦਿਨ ਵਨ ਔਨ ਵਨ ਇੰਟਰਵਿਊ ਕਰਦੇ ਹਾਂ ਤੇ ਹੋਰ ਡੀਟੇਲਸ ਗੱਲਾਂ ਕਰਨ ਵਾਲੀਆਂ ਨੇ। ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ।
ਜ਼ਰੂਰ, thank you Mister Thind.